ਜਨਾਬ, ਆ ਗੱਡੀ ਕਿਵੇਂ ਚੜ ਗਈ ਇੱਥੇ?
ਇਧਰੋਂ ਯਾਰ।
ਸੀ ਵੀਰੇ, ਤਾਂ ਚੜ ਗਈ, ਇਹ ਕਿਹੜੀ ਗੱਲ ਆ?
ਨਹੀਂ, ਚੜ ਤਾਂ ਗਈ ਆ।
ਬਣਾ ਲੈ ਵੀਡੀਓ, ਬਣਾ ਲੈ ਵੀਰੇ, ਵੀਡੀਓ ਬਣਾ।
ਹਾਂ।
ਜਿਹੜੀ ਬਣਾਉਣੀ।
ਅਸੀਂ ਪੱਤਰਕਾਰ ਆ।
ਪੱਤਰਕਾਰ ਠੀਕ ਆ ਫਿਰ, ਇਹ ਕਿਹੜੀ ਆ? ਪੱਤਰਕਾਰਾਂ ਤੋਂ ਵੀਡੀਓ ਬਣਾ ਲੈ ਯਾਰ। ਬਣਾ ਲੈ ਜਿਹੜੀ ਬਣਾਉਣੀ ਆ।
ਗੱਡੀ ਕਿਹਦੀ ਹੈਗੀ ਜੀ ਆ?
ਸਰ, ਪਤਾ ਕੀ, ਆਪ ਨੂੰ ਨੌਲੇਜ ਕੋਈ ਨਹੀਂ। ਗੱਡੀ ਖੜੀ ਹੈ, ਗੱਡੀ ਪਰ ਦੇਖ ਲੈਂਦੇ ਆ।
ਅੱਛਾ।
ਕਰਾਉਣਾ ਹੋਊਗਾ।
ਤੁਹਾਡਾ ਕੀ ਨਾਮ ਹੈ ਜੀ?
ਮੈਂ ਜਿਹੜਾ 20 ਨੰਬਰ।
ਤੁਸੀਂ ਕਿੱਥੋਂ ਦੇ, ਕਿੱਥੇ ਕਿੱਥੇ ਤੈਨਾਤ ਹੈਗੇ?
ਕਿੱਥੇ ਤੈਨਾਤੀ ਹੈ ਤੁਹਾਡੀ?
ਸਿਵਲ ਲੱਗੇ।
ਸਿਵਲ ਹਸਪਤਾਲ ਜੀ।
ਬਿਲਕੁਲ ਜੀ।
ਤੇ
ਤੁਸੀਂ ਕੋਈ ਨਸ਼ਾ ਕੀਤਾ ਜੀ?
ਨਾ, ਕੋਈ ਨਸ਼ਾ ਨਹੀਂ।
ਹਾਂਜੀ।
ਪੱਗ ਨਹੀਂ ਬੰਨੀ ਸਰ?
ਨਹੀਂ ਸਰ, ਸ਼੍ਰੀਮਾਨ ਜੀ, ਮੈਂ ਆਫ ਡਿਊਟੀ ਆ, ਮੇਰੀ 8 ਤੋਂ 8।
ਆਫ ਡਿਊਟੀ, ਫਿਰ ਸਰ ਵਰਦੀ ਪਾ ਕੇ ਖੜੇ ਹੋ?
ਸ਼੍ਰੀਮਾਨ ਜੀ, ਵਰਦੀ ਪਾਈ ਹੋ।
ਜੀ।
9 ਤੋਂ 9 ਡਿਊਟੀ ਹੈ, ਇਹ ਨਹੀਂ ਮੈਂ ਨਾ, ਕੋਈ ਨਹੀਂ ਕੀਤਾ।
ਕੋਈ ਨਸ਼ਾ ਵਗੈਰਾ ਕੀਤਾ ਹੈ ਜੀ? ਲੱਗਦਾ ਵੇ ਜੀ।
ਤੁਸੀਂ ਮੁਲਾਜ਼ਮ ਰਹੋ।
ਸਰ, ਤੁਹਾਡੀ ਦਸਤਾਰ ਕਿੱਥੇ ਹੈ ਜੀ?
ਜੀ ਸਰ, ਦਸਤਾਰ ਉਹ ਦੇਖਣਾ ਸਰ।
ਕਿੱਥੇ?
ਤੁਸੀਂ ਮੇਰੇ ਪੁੱਛ ਦਸਤਾਰ। ਮੇਰੀ ਪੱਗ ਪਈ ਹੈ।
ਹਾਂਜੀ, ਕਿੱਥੇ?
ਅੰਦਰ ਪਈ ਹੈ।
ਅੱਛਾ ਜੀ।
ਜਦੋਂ ਮੈਂ ਪਾਸਾ ਪਾਸਾ
ਤੁਸੀਂ ਔਨ ਡਿਊਟੀ ਹੋ ਇਸ ਟਾਈਮ?
24 ਘੰਟੇ ਆ, 24 ਘੰਟੇ ਆ।
ਔਨ ਡਿਊਟੀ?
24 ਘੰਟੇ ਆ।
ਡਿਊਟੀ ਤੇ ਹੋ ਨਾ ਇਸ ਟਾਈਮ?
ਬਿਲਕੁਲ, ਔਨ ਡਿਊਟੀ ਹੈ, 24 ਘੰਟੇ ਆ। ਇਹ ਪੁਲਿਸ ਹੈ ਸ਼੍ਰੀਮਾਨ ਜੀ, ਕਿਉਂ ਸ਼੍ਰੀਮਾਨ ਜੀ ਨਾ ਵੀ
ਸਿਵਲ ਚ ਐਮਰਜੈਂਸੀ ਡਿਊਟੀ ਹੈ ਇਹਨਾਂ ਦੀ।
ਇਹ ਮੇਰੀ ਨਹੀਂ, ਉਹ ਹੌਲਾ ਦੀ ਆ।
ਤੁਹਾਡੀ ਕਿੱਥੇ ਆ?
ਮੇਰੀ, ਮੈਂ ਹਾਜ਼ਰ ਹਾਂ, ਮੈਂ ਤਾਂ ਕੋਈ ਹਾਜ਼ਰ ਹਾਂ, ਉਹਦੀ ਹੌਲੇ ਡਿਊਟੀ ਹੈ।
ਤੁਹਾਡੇ ਨਾਲ ਹੋਰ ਕੌਣ ਕੌਣ ਮੌਜੂਦ ਹੈ ਇੱਥੇ ਡਿਊਟੀ ਤੇ?
ਇਹ ਚੌਕੀਦਾਰ ਖੜਾ, ਐਸਐਚਓ ਖੜਾ।
ਵੇਖੋ, ਜੋ ਵੀ ਹੈਗਾ ਜੇ ਸੀਨੀਅਰ ਅਫਸਰ ਦੇ ਨੋਟਿਸ 'ਚ ਲਿਆਂਦਾ ਜਾਏਗਾ, ਫਿਰ ਗੱਲ ਕਰਦੇ ਹਾਂ।
ਇਹਨਾਂ ਦਾ ਮੁਲਾਜ਼ਾ ਕਰਾਓਗੇ ਜੀ?
ਮੁਲਾਜ਼ਾ ਕਰਾਉਂਗੇ ਇਹਨਾਂ ਦਾ ਮੈਡੀਕਲ?
ਆਹੋ, ਕਰਾਉਂਗਾ ਜੀ।
ਕਿੰਨੇ ਮੁਲਾਜ਼ਮ ਹੈਗੇ ਜਿਹੜੇ ਚੌਂਕੀ ਦੇ ਮੌਜੂਦ ਨੇ ਇਸ time
ਹੁਣ ਅਜੇ ਤਾਂ ਮੈਂ ਆਇਆ ਹੀ ਆ, ਆਣ ਕੇ ਤੁਹਾਡੇ ਲਾਗੇ ਹੀ ਖੜਾ ਯਾਰ।
ਤੇ? ਨਹੀਂ, ਤੁਹਾਨੂੰ ਹੁਣ ਤੱਕ ਪ੍ਰੈਜ਼ੈਂਟ ਮੁਲਾਜ਼ਮ ਕਿੰਨੇ ਲੱਗੇ ਇੱਥੇ?
ਤੁਸੀਂ ਤਾਂ ਸਵਾਲ ਕਰਨ ਹੈਗੇ ਆ ਤਿੰਨ ਕੁ ਮੁਲਾਜ਼ਮ ਹੋਣੇ ਆ।
ਕੌਣ ਕੌਣ ਨੇ?
ਹੁਣ ਵੇਖਦਾ ਜੇ ਤੇ ਮੈਂ ਆਣ ਕੇ, ਤੁਸੀਂ ਗੱਡੀ ਮੈਂ ਬੰਦ ਕੀਤੀ ਆ ਵੀ ਇਹ ਗੱਡੀ ਦੇ ਹਾਂ।
ਨਹੀਂ, ਜਿਹੜੇ ਮੁਲਾਜ਼ਮ ਹੈਗੇ ਨੇ ਸਿਵਲ ਹਸਪਤਾਲ ਲਈ ਚੌਂਕੀ ਦੇ ਮੁਲਾਜ਼ਮ ਹੀ ਨੇ ਆਹ?
ਇੰਚਾਰਜ ਵੀ ਹੈ।
ਵੇਖਦੇ ਆ ਹੁਣ ਮੈਂ ਵੇਖਦਾ ਹੁਣ।
ਸਰ, ਜਿਹੜੇ ਗੱਡੀ ਜਿਹੜੇ ਗੱਡੀ 'ਚ ਬਹਿ ਕੇ ਆਏ ਆ, ਕਿੱਥੋਂ ਆਏ ਨੇ?
ਵੇਖਦਾ ਸਾਰੀ ਗੱਲ ਵੇਖਦੇ ਆ ਜੀ। ਤੁਹਾਨੂੰ ਸਾਰੀ ਗੱਲ ਦੱਸੀ ਜਾਏਗੀ, ਵੇਖਦੇ ਆ ਆਪਾਂ।
ਇਹ ਗੱਡੀ 'ਚ ਬਹਿ ਕੇ ਆਏ, ਕਿੱਥੋਂ ਆਏ ਨੇ, ਕਿਹੜੇ ਕਿਹੜੇ ਥਾਣੇ ਦੇ ਨੇ?
ਯਾਰ, ਤੁਹਾਡੇ ਸਾਹਮਣੇ, ਤੁਸੀਂ ਮੇਰੇ ਨਾਲ ਇੱਥੇ ਪਹਿਲਾਂ ਦੇ ਖੜੇ ਜੇ।
ਜੀ।
ਹੁਣ ਮੈਂ ਹੁਣ ਵੀਰੇ ਆਇਆ, ਹੁਣ ਮੈਂ ਦੱਸਣਾ ਹਨਾ।
ਜੀ। ਠੀਕ ਹੈ।
ਫਿਰ ਵੇਖਦਾ ਵੀ ਕੀ
ਠੀਕ ਹੈ ਜੀ, ਠੀਕ ਹੈ। ਤੁਸੀਂ ਮੌਕਾ ਦੇਖ ਲਓ, ਅਸੀਂ ਉਸ ਤੋਂ ਬਾਅਦ ਤੁਹਾਨੂੰ ਦੱਸਾਂਗੇ।
ਗੱਡੀ ਉਹਨਾਂ ਘਰੋਂ।